ਪੁਰਾਣਾ ਜ਼ਮਾਨਾ ਸ਼ਰਧਾ ਸਾਦੀ ਸੀ, ਅੱਜ ਸਾਡੇ ਅੰਦਰ ਸ਼ਰਧਾ ਨਹੀਂ ਰਹੀ। ਅਸੀਂ ਪੈਰ ਪੈਰ ਤੇ ਸ਼ੰਕਾ ਕਰਦੇ ਵੀ ਗਿਆਨੀ ਜੀ ਇਹ ਗੱਲ ਹੋ ਹੀ ਨਹੀਂ ਸਕਦੀ। ਅੱਜ ਕੱਲ੍ਹ ਲੋਕਾਂ ਦਾ ਸੁਭਾਅ ਬਣ ਗਿਆ ਹੈ, ਜਿਹੜੀ ਗੱਲ ਗਿਆਨੀ ਜੀ ਤੁਸੀਂ ਕਹਿੰਦੇ ਜੇ ਨਾ, ਇਹ ਹੋ ਨਹੀਂ ਸਕਦੀ। ਅਸੀਂ ਗੁਰੂ ਨਾਨਕ ਨੂੰ ਗੁਰੂ ਨਾਨਕ ਤਾਂ ਹੀ ਮੰਨਦੇ ਹਾਂ, ਉਹ ਅਣਹੋਣੀ ਨੂੰ ਹੋਣੀ ਕਰ ਦਿੰਦਾ। ਜਿਹੜੀ ਨਹੀਂ ਨਾ ਹੋ ਸਕਦੀ ਉਹ ਗੁਰੂ ਕਰ ਦਿੰਦਾ। ਅੱਜ ਮੈਂ ਦੁਪਹਿਰੇ ਇੱਕ ਕਿਤਾਬ ਪੜ੍ਹ ਰਿਹਾ ਸਾਂ ਤੇ ਇੱਕ ਮੁਸਲਮਾਨ ਦੀ ਲਿਖਤ ਮੇਰੇ ਸਾਹਮਣੇ ਆਈ। ਮੇਰੇ ਉਸ ਅਜੇ ਵੀ ਸਿਰਹਾਣੇ ਪੁਸਤਕ ਪਈ, ਮੈਂ ਉਹਦੇ ਚਾਲੀ ਪੇਜ ਪੜ੍ਹੇ ਤੇ ਤਿੰਨ ਚਾਰ ਸੌ ਦੀ ਪੰਨੇ ਦੀ ਕਿਤਾਬ ਹੈ। ਉਹ ਇੱਕ ਮੁਸਲਮਾਨ, ਉਹਦਾ ਨਾਮ ਸ਼ਾਇਦ ਨੂਰ ਉਦ ਦੀਨ ਹੈ। ਮੈਂ ਗੱਲ ਕਰ ਰਿਹਾ ਜਿਹੜੇ ਕਹਿੰਦੇ ਜੀ ਸੰਤ ਹੋ ਨਹੀਂ ਸਕਦਾ, ਡੰਗਰ ਚਾਰਨ ਵਾਲਾ ਸੰਤ ਕਿਵੇਂ ਹੋ ਗਿਆ? ਇਹ ਤਾਂ ਅਨਪੜ੍ਹ ਲੋਕ ਮੇਲਾ ਕਰਦੇ ਨੇ। ਉਹ ਗੁਰਮੁਖੋ ਅੱਜ ਵੀ ਮੇਰੇ ਸਿਰਹਾਣੇ ਕਿਤਾਬ ਪਈ, ਕੋਈ ਬੰਦਾ ਮੇਰੇ ਜਾ ਕੇ ਉਹ ਪੜ੍ਹ ਸਕਦਾ ਹੈ। ਉਹਦੇ 'ਚ ਉਹਨੇ ਦ੍ਰਿਸ਼ਟਾਂਤ ਦਿੱਤਾ ਵੀ ਉਹ ਮੁਸਲਮਾਨ ਸੀ I D ਵਾਸਤੇ ਅਨੰਦਪੁਰ ਸਾਹਿਬ ਆਇਆ, ਬ੍ਰਾਹਮਣਾਂ ਦਾ ਲੜਕਾ ਸੀ, ਦਬਾਅ ਦੇ ਨਾਲ ਮੁਸਲਮਾਨ ਬਣ ਗਿਆ। ਉਹਦੀ ਡਿਊਟੀ ਲੱਗੀ ਵੀ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਿੱਚ ਜੋ ਵਰਦਾ ਇਹਦੀ ਰਿਪੋਰਟ ਤੂੰ ਦਿੱਲੀ ਭੇਜਣੀ ਹੈ। ਉਹ ਲਿਖਦਾ ਹੈ, ਕਹਿੰਦਾ ਕਿ ਮੈਂ ਹੈਰਾਨ ਹੋ ਗਿਆ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਨੇ ਨੰਗੀ ਕਿਰਪਾਨ ਕੱਢੀ ਤੇ ਕਹਿਣ ਲੱਗਾ ਮੈਨੂੰ ਸਿਰ ਚਾਹੀਦਾ ਹੈ। ਮੈਂ ਵਾਰ-ਵਾਰ ਇਹ ਬੇਨਤੀ ਤਾਰ ਕਰ ਰਿਹਾ ਕਿਉਂਕਿ ਇੱਕ ਕਥਾ ਟੀਵੀ ਵਿੱਚ ਵੀ ਆਉਣੀ, ਲੋਕਾਂ ਮੋਬਾਈਲ ਵਿੱਚ ਵੀ ਭਰਨੀ ਹੈ ਤੇ ਕਈਆਂ ਨੇ ਕਹਿਣਾ ਹੋ ਨਹੀਂ ਸਕਦਾ, ਤੇ ਮੈਂ ਬੇਨਤੀ ਕਰਾਂਗਾ ਵੀ ਜਿਹੜਾ ਨਹੀਂ ਨਾ ਮੰਨਦਾ ਉਹ ਮੇਰੇ ਕੋਲ ਆਵੇ ਤੇ ਮੈਨੂੰ ਕਿਤਾਬ 'ਚ ਲਿਖਿਆ ਵਿਖਾ ਦਿਆਂਗਾ, ਆਪਣੇ ਕੋਲੋਂ ਨਹੀਂ ਕਹਿ ਰਿਹਾ। ਉਹ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਨੇ ਕਿਰਪਾਨ ਕੱਢੀ ਤੇ ਕਹਿਣ ਲੱਗਾ ਕਿ ਮੈਨੂੰ ਇੱਕ ਸਿਰ ਦੀ ਲੋੜ ਹੈ। ਇੱਕ ਦਇਆ ਰਾਮ ਉੱਠਿਆ। ਆਪਾਂ ਆਮ ਇਹ ਸੁਣਦੇ ਹਾਂ ਢਾਡੀਆਂ ਗਿਆਨੀਆਂ ਵਿਦਵਾਨਾਂ ਦੇ ਕੋਲੋਂ ਭਈ ਗੁਰੂ ਗੋਬਿੰਦ ਸਿੰਘ ਨੇ ਤੰਬੂ 'ਚ ਲਿਜਾ ਕੇ ਉਹਨਾਂ ਦੇ ਸਿਰ ਕੱਟੇ, ਪਰ ਉਸ ਮੁਸਲਮਾਨ ਨੇ ਇਹ ਗੱਲ ਨਹੀਂ ਕਹੀ। ਉਹ ਕਹਿੰਦਾ ਮੇਰੇ ਸਾਹਮਣੇ ਗੁਰੂ ਗੋਬਿੰਦ ਸਿੰਘ ਨੇ ਦਇਆ ਰਾਮ ਦਾ ਸਿਰ ਕੱਟਿਆ, ਉਹਦਾ ਖੂਨ ਡੁੱਲ੍ਹਾ, ਉਹਦੇ ਕੱਪੜੇ ਲਿਬੜ ਗਏ। ਮੁੜ ਕੇ ਦੁਬਾਰਾ ਮੰਗ ਕੀਤੀ, ਧਰਮਚੰਦ ਆਇਆ, ਉਹਦਾ ਸਿਰ ਕੱਟਿਆ।
ਇਸ ਤਰ੍ਹਾਂ ਉਹ ਗਿਣਤੀ ਕਰਦਾ ਜਿਵੇਂ ਜਿਵੇਂ ਆਪਾਂ ਪੰਜਾਂ ਪਿਆਰਿਆਂ ਦੇ ਬਾਰੇ ਪੜ੍ਹਦੇ ਹਾਂ। ਮੁੜ ਕੇ ਹਿੰਮਤ ਸਿੰਘ ਆਇਆ, ਫਿਰ ਮੋਹਕਮ ਸਿੰਘ ਆਇਆ, ਫਿਰ ਸਾਹਿਬ ਸਿੰਘ ਆਇਆ। ਕਹਿੰਦਾ ਪੰਜਾਂ ਦੇ ਸਿਰ ਕੱਟੇ, ਗੁਰੂ ਨੇ ਉਹਨਾਂ ਦੇ ਕੱਪੜੇ ਧੁਆਏ ਤੇ ਇੱਕ ਦਾ ਸਿਰ ਦੂਜੇ ਨਾਲ ਜੋੜਿਆ। ਉਹਨੇ ਇੱਕ ਕੜਾਹੀ ਲਈ, ਉਹਦੇ ਲਫ਼ਜ਼ ਨੇ ਕਹਿਣ ਲੱਗਾ ਕੜਾਹੀ ਉਹ ਜਿਹਨੂੰ ਕੁੰਡੇ ਨਹੀਂ ਸਨ, ਜਿਹਨੂੰ ਆਪਾਂ ਬਾਟਾ ਕਹਿੰਦੇ ਆ। ਉਹਨੇ ਕੜਾਹੀ ਲਿਖਿਆ, ਕਹਿੰਦਾ ਕੜਾਹੀ ਜਿਹਨੂੰ ਕੁੰਡੇ ਨਹੀਂ ਸਨ, ਗੁਰੂ ਗੋਬਿੰਦ ਸਿੰਘ ਨੇ ਉਹਦੇ ਚ ਖੰਡਾ ਫੇਰਿਆ, ਆਪਣੀ ਕਲਾਮ ਪੜ੍ਹੀ। ਆਪਾਂ ਬਾਣੀ ਪਈ ਨੇ ਤੇ ਮੁਸਲਮਾਨ ਕਲਾਮ ਕਹਿੰਦੇ ਨੇ। ਉਹ ਕਹਿੰਦੇ ਵੀ ਉਹਨਾਂ ਕਲਾਮ ਪੜ੍ਹੀ, ਤਕਰੀਬਨ ਡੇਢ ਘੰਟਾ ਲੱਗਾ, ਆਬੇ ਹਯਾਤ ਬਣ ਗਿਆ। ਉਹਨੇ ਪੰਜਾਂ ਪਿਆਰਿਆਂ ਦੇ ਮੂੰਹ 'ਚ ਪਾਇਆ, ਉਹਨਾਂ ਤੇ ਛਿੜਕਿਆ ਤੇ ਮੇਰੇ ਸਾਹਮਣੇ ਜਿੰਦਾ ਹੋ ਗਿਆ। ਔਰੰਗਜ਼ੇਬ, ਮੈਂ ਤੈਨੂੰ ਆਖਰੀ ਰਿਪੋਰਟ ਦੇ ਰਿਹਾ, ਜਦੋਂ ਮੇਰੇ ਸਾਹਮਣੇ ਹੋਰਨਾਂ ਨੇ ਅੰਮ੍ਰਿਤ ਛਕਿਆ, ਮੈਥੋਂ ਰਿਹਾ ਨਹੀਂ ਗਿਆ। ਹੁਣ ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਣ ਗਿਆ ਤੇ ਮੇਰਾ ਨਾਮ ਗੁਰੂ ਗੋਬਿੰਦ ਸਿੰਘ ਨੇ ਅਜਮੇਰ ਸਿੰਘ ਰੱਖਿਆ। ਉਹਨੇ ਆਪਣੇ ਨਾਂ ਦਾ ਜ਼ਿਕਰ ਵੀ ਕੀਤਾ। ਬ੍ਰਾਹਮਣਾਂ ਦਾ ਪੁੱਤਰ ਦਬਾਅ ਨਾਲ ਮੁਸਲਮਾਨ ਹੋਇਆ ਔਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੋਲ ਅੰਮ੍ਰਿਤ ਛਕ ਕੇ ਉਹ ਅਜਮੇਰ ਸਿੰਘ ਬਣਿਆ। ਹੁਣ ਕਿਹੜਾ ਬੰਦਾ ਕਹੇਗਾ ਵੀ ਸਿਰ ਕੱਟ ਕੇ ਆਪਾਂ ਜੋੜ ਕਿਵੇਂ ਸਕਦੇ ਹਾਂ? ਗੁਰੂ ਅਨਹੋਣੀ ਨੂੰ ਹੋਣੀ ਕਰ ਦਿੰਦਾ। ਪਿਆਰਿਓ, ਸੰਤ ਬਾਰੇ ਆਮ ਲੋਕੀ ਸਵਾਲ ਕਰਦੇ ਨੇ, ਹੋ ਨਹੀਂ ਸਕਦਾ। ਸਾਡੇ ਚ ਇੱਕ ਮਹਿਕਮਾ ਜਿਹੜਾ ਜਿਹਨੂੰ ਸੰਤ ਆਖਣ ਵਿੱਚ ਵੀ ਅਲਰਜੀ ਹੈ, ਬੜੀ ਨਫ਼ਰਤ ਕਰਦੇ ਨੇ, ਕੋਈ ਸੰਤ ਹੈ ਹੀ ਨਹੀਂ। ਭਲਿਓ, ਬੰਦਿਆਂ ਦੀ ਗੱਲ ਨਾ ਮੰਨੋ, ਕਿਸੇ ਗਿਆਨੀ ਸਿੰਘ ਕਥਾ ਵਰਗ ਦੀ ਗੱਲ ਨਾ ਮੰਨੋ, ਪਰ ਜਿਹੜਾ ਸਾਡਾ ਪਾਤਸ਼ਾਹ ਜੀ ਦਾ ਮੰਨ ਲਓ ਨਾ। ਇਹ ਕਹਿੰਦਾ ਰਾਮ ਸੰਤ ਮੈਂ ਭੇਦ ਕਿਛ ਨਹੀਂ, ਪਰ ਨਾਲ ਇਹ ਵੀ ਲਿਖਿਆ, ਇਹ ਨਹੀਂ ਵੀ ਕਿਸੇ ਲੰਮਾ ਚੋਲਾ ਪਾ ਲਿਆ, ਵੱਡੀ ਗੱਡੀ ਲੈ ਲਈ, ਉਹ ਸੰਤ ਨਹੀਂ। ਰਾਮ ਸੰਤ ਮੇ ਭੇਦ ਕਿਛ ਨਹੀਂ, ਪਰ ਨਾਲ ਆਖਿਆ ਏਕ ਜਨ ਕਈ ਮੈਂ ਲੱਖ ਕਰੋੜੀ। ਲੱਖਾਂ ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਹੋਵੇਗਾ ਜਿਹਨੂੰ ਆਪਾਂ ਪੜ੍ਹਦੇ ਹਾਂ, ਜਗ ਮੈਂ ਉਤਮ ਕਾਂਢੀਏ ਵਿਰਲੇ ਕੇਈ ਕੇ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਤੇ ਮੈਂ ਆਪਣੇ ਚਾਚੇ ਦਾ ਰੋਜ਼ ਹੀ ਜ਼ਿਕਰ ਕਰਦਾ ਜਿਹਨੇ ਮੈਨੂੰ ਵਿਦਿਆ ਪੜ੍ਹਾਈ, ਉਹਨਾਂ ਨੇ ਪੜ੍ਹਾਇਆ ਸੀ, ਜਿਹਨਾਂ ਸਾਸ ਗਰਾਸ ਨਾ ਵੀਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਸਵਾਸ ਲੈਂਦੇ ਆ, ਮੈਂ ਇਹ ਹਰ ਰੋਜ਼ ਹਰ ਕਥਾ ਵਿੱਚ ਕਹਿੰਦਾ, ਜਦੋਂ ਮੈਂ ਆਪਣੇ ਚਾਚੇ ਦੇ ਕੋਲੋਂ ਵਿਦਿਆ ਪੜ੍ਹਨ ਗਿਆ ਨਾ, ਬਾਬਾ ਸੰਤ ਕਰਤਾਰ ਸਿੰਘ ਜੀ ਕੋਲੋਂ, ਤੇ ਮੈਨੂੰ ਉਹਨਾਂ ਨੇ ਪਹਿਲਾ ਉਪਦੇਸ਼ ਦਿੱਤਾ, ਪੁੱਤਰਾ ਕੋਈ ਵੀ ਚੀਜ਼ ਖਾਣੀ ਹੋਵੇ ਨਾ ਤੇ ਪਹਿਲਾ ਸ਼ਲੋਕ ਪੜ੍ਹਿਆ ਕਰ। ਇਹ ਮੈਂ ਤੁਹਾਨੂੰ ਵੀ ਭੈਣਾਂ ਭਰਾਵਾਂ ਨੂੰ ਕਹਾਂਗਾ ਵੀ ਕੋਈ ਖੇਚਲ ਤਾਂ ਹੈ ਨਹੀਂ। ਤੁਸੀਂ ਪਾਣੀ ਪੀਂਦੇ ਹੋ, ਦੁੱਧ ਪੀਂਦੇ ਹੋ, ਰੋਟੀ ਖਾਂਦੇ ਹੋ, ਕੋਈ ਖੇਚਲ ਨਹੀਂ। ਇਹ ਪੜ੍ਹਿਆ ਕਰੋ ਸ਼ਲੋਕ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਇਹ ਤੇਈ ਨਵੰਬਰ ਨੂੰ ਤੇ ਪਝੱਤਰ ਵਿੱਚ ਮੈਨੂੰ ਨਾਰੰਗਵਾੜ ਸੰਤ ਬਾਬਾ ਕਰਤਾਰ ਸਿੰਘ ਨੇ ਪਹਿਲਾ ਲੈਸਨ ਦਿੱਤਾ। ਦੂਜਾ ਉਹਨਾਂ ਕਿਹਾ ਵੀ ਤੇਰੀ ਮਰਜ਼ੀ, ਤੂੰ ਮੇਰਾ ਸਤਿਕਾਰ, ਮੇਰੀ ਗੱਲ ਮੰਨੀ ਜਾਂ ਨਾ ਮੰਨੀ, ਪਰ ਬਾਬੇ ਠਾਕੁਰ ਸਿੰਘ ਦਾ ਬਚਨ ਨਹੀਂ ਮੋੜਨਾ। ਮੈਨੂੰ ਇਹ ਲਫ਼ਜ਼ ਤਾਂ ਕਹਿਣੇ ਪਏ, ਕਈ ਬਾਬੇ ਠਾਕੁਰ ਸਿੰਘ ਨੂੰ ਸੰਤ ਹੀ ਨਹੀਂ ਸਮਝਦੇ। ਰੋਹ ਵਿਚਾਰ। ਮੈਂ ਕਿਹਾ ਜੀ ਮੈਨੂੰ ਇਸ ਗੱਲ ਦੀ ਸਮਝ ਨਹੀਂ ਪਈ, ਕਿਉਂਕਿ ਮੈਂ ਪੜ੍ਹਿਆ ਬੜਾ ਸਾਂ, ਸਕੂਲ ਦੀ ਕਾਲਜ ਦੀ ਪੜ੍ਹਾਈ ਬੜੀ ਕੀਤੀ ਸੀ, ਪਰ ਮੈਨੂੰ ਗੁਰਮਤਿ ਦੀ ਬਹੁਤੀ ਸੋਝੀ ਨਹੀਂ ਸੀ। ਮੈਨੂੰ ਕਹਿੰਦੇ ਪੁੱਤਰ ਇਹਦੇ 'ਚ ਰੱਬ ਅੱਗੇ ਇੱਕ ਪ੍ਰਾਰਥਨਾ ਕੀਤੀ, ਦੁਆ ਕੀਤੀ ਹੈ। ਮੈਂ ਕਿਹਾ ਜੀ ਕੀ? ਕਹਿੰਦੇ ਕਰ ਪ੍ਰਸਾਦ ਗੁਰਦੇਵ, ਗੁਰੂ ਮਹਾਰਾਜ ਮੇਰੇ ਤੇ ਮਿਹਰ ਕਰੀਂ, ਮੈਂ ਇਹ ਅੰਨ ਖਾਣ ਲੱਗਾ ਕਿਤੇ ਮੇਰੀ ਬੁੱਧੀ ਭ੍ਰਿਸ਼ਟ ਨਾ ਹੋ ਜਾਏ ਹੋ ਜਾਏ ਇਹ ਮੈਂ ਫਲਾਨੀ ਚੀਜ਼ ਛਕਣ ਲੱਗਾ ਤੇ ਹੰਕਾਰ ਨਾ ਆ ਜਾਏ। ਯਾਦ ਰੱਖਿਆ ਜੇ ਗੁਰ ਪ੍ਰਸਾਦ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੇ। ਦੁਨੀਆ ਵੰਨ ਸਵੰਨੀ ਹੈ ਤੇ ਪਤਾ ਨਹੀਂ ਮੈਨੂੰ ਮੰਜੀ ਸਾਹਿਬ ਵਾਲਾ ਕਰਕੇ ਲੋਕੀ ਬੋਟੀਆਂ ਬੜੀਆਂ ਤੋੜਦੇ ਨੇ। ਜੇ ਕਿਸੇ ਦੀ ਘਰ ਵਾਲੀ ਲੜ ਪਈ ਤਾਂ ਵੀ ਕਹਿੰਦਾ ਗਿਆਨੀ ਜੀ ਉਹਨੂੰ ਮਨਾਈਏ ਕਿਵੇਂ। ਪਰਸੋਂ ਚੌਥ ਦੀ ਗੱਲ ਜੇ ਮੈਂ ਦਰਬਾਰ ਸਾਹਿਬ ਗਿਆ ਤੇ ਤੁਸੀਂ ਹੱਸ ਪਓਗੇ ਵੀ ਗਿਆਨੀ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਨੇ। ਕਹਿੰਦੀ ਬਾਬਾ ਜੀ ਮੇਰਾ ਘਰ ਵਾਲਾ ਮੇਰੇ ਆਖੇ ਨੀ ਲੱਗਦਾ, ਤੇ ਮੈਂ ਕਿਹਾ ਤੂੰ ਵੀ ਲੱਗ ਜਾ ਕਰ। ਫਿਰ ਅਗਾਂਹ ਹੋ ਗਈ। ਮੈਂ ਮੰਜੀ ਸਾਹਿਬ ਬਾਹਰ ਨਿਕਲਿਆ ਤੇ ਬੀਬੀ ਚੰਗੀ ਭਲੀ ਤੀਹਾਂ ਪੈਂਤੀਆਂ ਸਾਲਾਂ ਦੀ ਮੇਰੇ ਕੋਲ ਭੱਜੀ ਆਈ। ਬਾਬਾ ਜੀ, ਮੈਂ ਕਿਹਾ ਦੱਸੋ ਬੀਬੀ ਜੀ। ਬਾਬਾ ਜੀ ਮੇਰਾ ਘਰ ਵਾਲੇ ਮੇਰੇ ਆਖੇ ਨੀ ਲੱਗਦਾ ਤੇ ਮੈਂ ਦੇਸੀ ਬੰਦਾ, ਤੇ ਮੈਂ ਕਿਹਾ ਉਹ ਲੱਗਦਾ ਤੂੰ ਵੀ ਲੱਗ ਜਾ ਕਰ ਕਿਤੇ। ਫੇਰ ਨਹੀਂ ਖਲੋਤੀ ਉਹ।